ਹੋ ਗਿਆ ਇਹਨਾਂ ਨੂੰ ਦੋ ਹਫ਼ਤੇ ਹੋ ਗਏ ਆ। ਪਿਛਲੇ ਹਫ਼ਤੇ ਵੀ ਆਏ ਸੀ, ਹਫ਼ਤੇ ਬਾਅਦ ਇਹ ਭਰ ਜਾਂਦਾ ਸੀਵਰੇਜ, ਫਿਰ ਇਦਾਂ ਹੀ ਇਹ ਟਰੈਕਟਰ ਲਾ ਕੇ ਤੇ ਛੱਡ ਕੇ ਚੱਲ ਜਾਂਦੇ ਆ।
ਹੂੰ। ਜਿਹੜਾ ਵੀ ਪ੍ਰਧਾਨ ਹੈ।
ਪ੍ਰਧਾਨ ਦੇ ਨਾਲ ਗੱਲ ਹੋਈ ਸੀਗੀ, ਪ੍ਰਧਾਨ ਸਾਡੇ ਨਾਲ ਮੂਹਰੇ ਔਖਾ ਬੋਲਦਾ, ਉਹ ਕਹਿੰਦਾ ਤੁਸੀਂ ਕਰ ਲਓ ਜੋ ਕਰਨਾ, ਅਸੀਂ ਇੱਦਾਂ ਹੀ ਛੱਡਣਾ।
ਹਾਂਜੀ।
ਕਹਿੰਦੇ ਸਾਨੂੰ ਪਰ- ਸਰਕਾਰ ਪੈਸੇ ਨਹੀਂ ਦਿੰਦੀ ਹੈਗੀ।
ਹੋਏਗਾ।
ਜ਼ਿੰਮੇਵਾਰ ਇਹੀ ਜ਼ਿੰਮੇਵਾਰ ਪ੍ਰਧਾਨ ਜ਼ਿੰਮੇਵਾਰ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹਦਾ, ਕਿਉਂਕਿ ਇਹ ਗਲੀਆਂ ਦੇ ਵਿੱਚ ਛੱਡ ਦਿੰਦੇ। ਇਹ ਸਹੀ ਮਾਇਨੇ ਵਿੱਚ ਇਹ ਇੱਦਾਂ ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਟੈਂਕਰ ਲਿਆ ਕੇ ਤੇ ਪਾਣੀ ਇੱਥੋਂ ਭਰ ਕੇ ਬਾਹਰ ਛੱਡਣਾ ਚਾਹੀਦਾ ਕਿਤੇ।
ਨਿਆਣਿਆਂ ਨੂੰ ਸਮੈਲ ਚੜ੍ਹਦੀ, ਸਾਡੇ ਨਿਆਣੇ ਇੱਥੋਂ ਦੀ ਲੰਘਦੇ ਆ, ਦੇਖੋ ਪਾਣੀ। ਕਿ ਵੀ ਉਹਨਾਂ ਨੂੰ ਚਾਹੀਦਾ ਆ ਵੀ ਟੈਂਕਰ ਲਿਆਉਣ, ਟੈਂਕਰ ਲਿਆ ਕੇ ਤੇ ਬਾਹਰ ਸੁੱਟਣ ਪਾਣੀ। ਮੁਹੱਲਿਆਂ 'ਚ ਸੁੱਟਣ ਦਾ ਉਹਨਾਂ ਦਾ ਕੋਈ ਮਤਲਬ ਹੀ ਨਹੀਂ ਹੈ। ਅਸੀਂ ਕਿਹਾ ਪ੍ਰਧਾਨ ਨੂੰ, ਕਹਿੰਦਾ ਮੈਂ ਤਾਂ ਸੁੱਟਣਾ, ਤੁਸੀਂ ਕਰ ਲਓ ਜੋ ਕਰਨਾ।
ਪ੍ਰਸ਼ਾਸਨ ਤੇ ਨਗਰ ਨਿਗਮ ਦੇ ਵੱਲੋਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਅਸੀਂ ਸੜਕਾਂ ਬਣਾ ਦਿੱਤੀਆਂ ਨੇ, ਆਸ-ਪਾਸ ਸਫਾਈ ਰੱਖਦੇ ਆਂ, ਪੂਰੇ ਜਲੰਧਰ ਸ਼ਹਿਰ, ਜਲੰਧਰ ਦੇ ਨਾਲ ਲੱਗਦੀਆਂ ਕਲੋਨੀਆਂ, ਹਰ ਇੱਕ ਕਲੋਨੀ ਦੀ ਹਰ ਇੱਕ ਸਮੱਸਿਆ ਨੂੰ ਸੁਲਝਾਇਆ ਜਾ ਰਿਹਾ। ਪਰ ਹਕੀਕਤ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ ਕਿ ਗਰਾਊਂਡ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ ਕਿ ਇਸ ਜਗ੍ਹਾ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿ ਲੰਮਾ ਪਿੰਡ ਚੌਂਕ ਦੇ ਨਜ਼ਦੀਕ ਕਲੋਨੀ ਪੈਂਦੀ ਹੈ ਹਰਦਿਆਲ ਨਗਰ ਕਰਕੇ। ਉਸ ਕਲੋਨੀ ਦੇ ਵਿੱਚ ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਛੱਡਿਆ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜਾ ਅ, ਗੰਦਾ ਪਾਣੀ ਹੈ ਉਹ ਲੋਕਾਂ ਦੇ ਘਰਾਂ ਦੇ ਬਾਹਰ ਇੱਦਾਂ ਹੀ ਪਿਆ ਦਿਖਦਾ ਹੈ, ਜਿਸ ਜਿਸ ਦੇ ਨਾਲ ਕਈ ਸਾਰੀਆਂ ਬਿਮਾਰੀਆਂ ਵੀ ਲੱਗ ਸਕਦੀਆਂ ਨੇ ਤੇ ਐਡੀ ਗੰਦੀ ਬਦਬੂ ਆਉਂਦੀ ਹੈ ਇੱਥੇ। ਪ੍ਰਸ਼ਾਸਨ ਦਾ ਧਿਆਨ ਇਸ ਸਮੇਂ ਕਿੱਥੇ ਹੈ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਂ ਜੀ ਲਵੀ ਹੈ ਜੀ।
ਅ, ਤੁਸੀਂ ਇਸੇ ਕਲੋਨੀ ਦੇ ਰਹਿਣ ਵਾਲੇ ਹੋ?
ਹਾਂਜੀ, ਮੈਂ ਇੱਥੇ ਰਹਿਣ ਵਾਲਾ ਜੀ।
ਤੇ ਇਹ ਜਿੱਦਾਂ ਹੁਣ ਇੱਥੇ ਪਾਣੀ ਛੱਡ ਗਏ ਹੈ, ਇਹ ਕਿੰਨਾ ਟਾਈਮ ਹੋ ਗਿਆ ਇਦਾਂ ਹੀ ਪਾਣੀ ਇੱਥੇ ਛੱਡ ਜਾਂਦੇ ਹੈ?
ਹਾਂਜੀ। ਇਹ ਮੈਡਮ ਇਹ ਹੋ ਗਿਆ ਇਹਨਾਂ ਨੂੰ ਦੋ ਹਫ਼ਤੇ ਹੋ ਗਏ ਆ। ਪਿਛਲੇ ਹਫ਼ਤੇ ਵੀ ਆਏ ਸੀ, ਹਫ਼ਤੇ ਬਾਅਦ ਇਹ ਭਰ ਜਾਂਦਾ ਸੀਵਰੇਜ, ਫਿਰ ਇੱਦਾਂ ਹੀ ਇਹ ਟਰੈਕਟਰ ਲਾ ਕੇ ਤੇ ਛੱਡ ਕੇ ਚੱਲ ਜਾਂਦੇ ਆ।
ਹੂੰ।
ਤੇ ਇਹ ਨਾ ਵਿੱਚ ਟੈਂਕਰ ਇਹਨਾਂ ਨੂੰ ਲਿਆ ਕੇ ਨਾ ਪਾਣੀ ਬਾਹਰ ਛੱਡਣਾ ਚਾਹੀਦਾ, ਟੈਂਕਰ ਲਿਆ ਕੇ ਭਰ ਕੇ।
ਹੂੰ। ਤੇ ਤੁਹਾਡੀ ਗੱਲ ਨਹੀਂ ਹੋਈ ਕਦੀ, ਮਤਲਬ ਜਿਹੜੇ ਇੱਥੇ ਪਾਣੀ ਕੱਢਣ ਆਉਂਦੇ ਜਾਂ ਇੱਥੇ ਜਿਹੜਾ ਵੀ ਪ੍ਰਧਾਨ ਹੈ?
ਪਰ ਨਹੀਂ, ਮੇਰੀ ਪ੍ਰਧਾਨ ਦੇ ਨਾਲ ਗੱਲ ਹੋਈ ਸੀਗੀ, ਪ੍ਰਧਾਨ ਸਾਡੇ ਨਾਲ ਮੂਹਰੇ ਔਖਾ ਬੋਲਦਾ, ਉਹ ਕਹਿੰਦਾ ਤੁਸੀਂ ਕਰ ਲਓ ਜੋ ਕਰਨਾ, ਅਸੀਂ ਇੱਦਾਂ ਹੀ ਛੱਡਣਾ।
ਹਾਂਜੀ।
ਕਹਿੰਦੇ ਸਾਨੂੰ ਪਰ- ਸਰਕਾਰ ਪੈਸੇ ਨਹੀਂ ਦਿੰਦੀ ਹੈਗੀ।
ਹੂੰ, ਪਰ ਸਰਕਾਰ ਕੋਲ ਤਾਂ ਬਹੁਤ ਫੰਡ ਹੈ, ਉਹ ਕਹਿੰਦੇ ਕਿ ਅਸੀਂ ਸਾਰੇ ਫੰਡ ਇੱਥੇ ਲਾਉਣੇ ਆ ਕਿ ਇਹ ਲੋਕਾਂ ਲੋਕਾਂ ਨੂੰ ਕੋਈ ਵੀ ਸਮੱਸਿਆ ਨਾ ਆਵੇ।
ਨਹੀਂ ਮੈਡਮ, ਸਾਨੂੰ ਨਹੀਂ, ਸਾਨੂੰ ਕਹਿੰਦਾ ਵੀ ਸਾਨੂੰ ਸਰਕਾਰ ਕੋਈ ਪੈਸਾ ਨਹੀਂ ਦੇ ਰਹੀ ਤੇ ਪਿੱਛੋਂ ਨਹੀਂ ਆ ਰਿਹਾ, ਤੇ ਕਹਿੰਦੇ ਅਸੀਂ ਲੋਕਾਂ ਤੋਂ ਪੈਸੇ ਮੰਗਦੇ, ਉਹ ਵੀ ਸਾਨੂੰ ਕੋਈ ਨਹੀਂ ਦਿੰਦਾ।
ਹੂੰ।
ਅਸੀਂ ਕਹਿੰਦੇ ਇੱਦਾਂ ਹੀ ਛੱਡਣਾ ਆ, ਤੇ ਕਹਿੰਦੇ ਅਸੀਂ ਇੱਦਾਂ ਹੀ ਸੜਕਾਂ 'ਤੇ ਛੱਡਣਾ ਆ, ਸਾਡੇ ਵੱਲੋਂ ਜੋ ਮਰਜ਼ੀ ਹੁੰਦਾ ਰਹੇ।
ਮਤਲਬ ਬਾਅਦ ਚ ਜੇ ਕੱਲ ਨੂੰ ਬੱਚੇ ਵੀ ਰਹਿੰਦੇ ਹੋਣਗੇ ਕਲੋਨੀ 'ਚ ਛੋਟੇ, ਉਹਨਾਂ ਨੂੰ ਕੋਈ ਬਿਮਾਰੀ ਵੀ ਲੱਗਦੀ ਹੈ ਜਾਂ ਇੰਨੀ ਗੰਦੀ ਸਮੈਲ ਆਉਂਦੀ ਹੈ, ਉਹਦਾ ਅ, ਜ਼ਿੰਮੇਵਾਰ ਕੌਣ ਹੋਏਗਾ?
ਹਾਂਜੀ। ਜ਼ਿੰਮੇਵਾਰ ਇਹੀ ਜ਼ਿੰਮੇਵਾਰ ਪ੍ਰਧਾਨ ਜ਼ਿੰਮੇਵਾਰ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹਦਾ, ਕਿਉਂਕਿ ਇਹ ਗਲੀਆਂ ਦੇ ਵਿੱਚ ਛੱਡ ਦਿੰਦੇ, ਇਹ ਸਹੀ ਮਾਇਨੇ ਵਿੱਚ ਇਹ ਇੱਦਾਂ ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਟੈਂਕਰ ਲਿਆ ਕੇ ਅਤੇ ਪਾਣੀ ਇੱਥੋਂ ਭਰ ਕੇ ਬਾਹਰ ਛੱਡਣਾ ਚਾਹੀਦਾ ਕਿਤੇ। ਮੁਹੱਲਿਆਂ ਦੇ ਵਿੱਚ ਕੋਈ ਕਾਨੂੰਨ ਨਹੀਂ ਹੈਗਾ ਵੀ ਕੱਲ ਮੁਹੱਲਿਆਂ ਦੇ ਵਿੱਚ ਪਾਣੀ ਇੱਦਾਂ ਹੀ ਤੁਸੀਂ ਟਰੈਕਟਰ ਲਿਆ ਕੇ ਤਾਂ ਪੰਪ ਲਾ ਕੇ ਤਾਂ ਪਾਣੀ ਛੱਡ ਦਿਓ ਮੁਹੱਲੇ ਗਲੀਆਂ ਮੁਹੱਲਿਆਂ ਦੇ ਵਿੱਚ।
ਜੀ।
ਇੱਦਾਂ ਤਾਂ ਕਿਤੇ ਵੀ ਕਾਨੂੰਨ ਨਹੀਂ ਬਣਿਆ ਹੈਗਾ।
ਹੂੰ। ਬਾਕੀ ਜਿੱਦਾਂ ਹੁਣ ਤੁਸੀਂ ਇੱਥੇ ਆਵਾਜ਼ ਚੱਕੀ ਹੈ ਕਿ ਨਹੀਂ, ਇਦਾਂ ਨਹੀਂ ਹੋਣਾ ਚਾਹੀਦਾ, ਕਲੋਨੀ ਦੇ ਵਿੱਚ ਹੋਰ ਵੀ ਲੋਕ ਹੋਣਗੇ ਜਿਹੜੇ ਕਹਿੰਦੇ ਆ।
ਹਾਂਜੀ, ਕਹਿੰਦੇ ਆ। ਹੁਣ ਇਸ ਟਾਈਮ ਬਾਹਰ ਨਹੀਂ ਹੈ, ਚਲੇ ਗਏ ਹੁਣ ਇੱਥੋਂ।
ਹੂੰ
ਪਹਿਲਾਂ ਬਹੁਤ ਇੱਥੇ ਹੋਇਆ ਸੀਗਾ, ਥੋੜ੍ਹਾ ਹੰਗਾਮਾ ਜ਼ਿਆਦਾ ਹੀ ਹੋ ਗਿਆ ਸੀਗਾ ਅਤੇ ਮੇਰੇ ਨਾਲ ਵੀ ਥੋੜ੍ਹਾ ਜਿਹਾ ਜ਼ਿਆਦਾ ਹੀ ਹੱਥੋਂ ਪਾਈ ਹੋਣ ਨੂੰ ਕਰਦੇ ਸੀਗੇ ਅੱਗਿਓਂ, ਅਤੇ ਮੁੰਡੇ ਵੀ ਸੀਗੇ ਇਹਨਾਂ ਦੇ ਨਾਲ ਜਿਹੜੇ ਆ ਟਰੈਕਟਰ 'ਤੇ ਨਾਲ ਆਉਂਦੇ ਆ, ਜਿਹੜੇ ਹੁੰਦੇ ਸਫਾਈ ਕਰਮਚਾਰੀ ਕਹਿ ਲਓ, ਉਹ ਵੀ ਕਹਿੰਦੇ ਕਹਿੰਦੇ ਸਰਕਾਰ ਸਾਨੂੰ ਟੈਂਕਰ ਲਿਆਉਣ ਦੀ ਕਹਿੰਦੇ ਦਿੰਦੇ ਹੀ ਨਹੀਂ ਹੈਗੇ, ਟੈਂਕਰ ਨਹੀਂ ਕਹਿੰਦੇ ਲਿਆਉਣਾ ਇੱਦਾਂ ਹੀ।
ਹੂੰ ਹੂੰ ਜੀ ਹੂੰ ਹੂੰ
ਮੈਂ ਕਿਹਾ ਸਰਕਾਰ ਇੱਦਾਂ ਥੋੜ੍ਹਾ ਕਹਿੰਦੀ ਵੀ ਪੈਪ ਲਾ ਕੇ ਤੁਸੀਂ ਗਲੀਆਂ 'ਚ ਛੱਡ ਦਿਓ।
ਹੂੰ
ਆਹ ਸਾਡੇ ਮੁਹੱਲੇ ਦੇਖੋ, ਆ ਕਿੱਥੇ ਤੱਕ ਪਾਣੀ ਆ, ਉਹ ਘਰਾਂ ਤੱਕ ਪਾਣੀ ਆ, ਸਬਜ਼ੀਆਂ ਬੀਜੀਆਂ, ਸਾਰਾ ਸਬਜ਼ੀਆਂ ਦੇ ਵਿੱਚ ਪਾਣੀ ਚਲ ਗਿਆ।
ਉਹੀ ਤੁਸੀਂ ਸਬਜ਼ੀਆਂ ਖਾਣੀਆਂ ਹੁੰਦੀਆਂ, ਖਾਣ ਵਾਸਤੇ ਚੰਗਾ ਆਪਣਾ ਬੀਜਦੇ ਹੋ ਤੇ ਉਹੀ ਗੰਦਾ ਕਰ ਜਾਂਦੇ।
ਹਾਂਜੀ ਹਾਂਜੀ। ਅਸੀਂ ਤਾਂ ਹੀ ਬੀਜਦੇ ਹਾਂ ਵੀ ਬਾਹਰੋਂ ਸਬਜ਼ੀਆਂ ਦਵਾਈਆਂ ਵਾਲੀਆਂ ਮਿਲਦੀਆਂ, ਘਰ ਬੀਜਦੇ ਹਾਂ ਵੀ ਚਲੋ ਵਧੀਆ ਥੋੜ੍ਹੀਆਂ ਸਬਜ਼ੀਆਂ ਹੋ ਜਾਂਦੀਆਂ, ਆਪਣੇ ਘਰ ਵਾਸਤੇ ਬੀਜਦੇ ਹਾਂ।
ਹੂੰ
ਉਹਦੇ ਵਿੱਚ ਆਹ ਦੇਖ ਲਓ ਪਾਣੀ ਇੱਦਾਂ ਛੱਡ ਜਾਂਦੇ ਆ। ਇਹਨਾਂ ਨੂੰ ਕਹੀਏ ਤਾਂ ਫਿਰ ਮੂਹਰੇ ਸਾਡੇ ਨਾਲ ਲੜਨ ਪੈਂਦੇ ਆ। ਅਸੀਂ ਕੀ ਕਿਹਨੂੰ ਕਹੀਏ ਅਸੀਂ?
ਜੀ। ਤੇ ਹਾਲਾਤ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਲੋਕਾਂ ਦੇ ਘਰਾਂ ਤੱਕ, ਜਿਵੇਂ ਇਹਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਸਬਜ਼ੀਆਂ ਬੀਜੀਆਂ, ਉੱਥੋਂ ਤੱਕ ਪਾਣੀ ਚਲਾ ਜਾਂਦਾ ਹੈ, ਜਿਹੜਾ ਖਾਣ ਪਾਣ ਵੀ ਇੱਥੇ ਗੰਦਾ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਲਵੀਰ ਕੌਰ।
ਤੇ ਅ, ਕਿੱਦਾਂ ਤੁਹਾਡਾ ਵੀ ਘਰ ਇੱਥੇ ਨਜ਼ਦੀਕ ਹੈ?
ਹਾਂਜੀ, ਆ ਸਾਡਾ ਨਾਲ ਹੀ ਆ ਘਰ।
ਜੀ।
ਸਾਡੇ ਵੀ ਛੱਡ ਕੇ ਅਸੀਂ ਉਹਨਾਂ ਨੇ ਪੈਪ ਇੱਥੇ ਲਾਇਆ। ਪਹਿਲਾਂ ਇੱਥੇ ਮੈਂ ਲੜ ਪਈ ਸੀਗੀ, ਮੈਂ ਬੋਲੀ ਕਾਫੀ, ਤੇ ਮੈਨੂੰ ਕਹਿੰਦੇ ਕਿ ਇਹ ਤੇ ਇਹ ਕਿਹੜੀ ਤੇਰੀ ਗਲੀ ਆ ਵੀ ਅਸੀਂ ਛੱਡੀਏ ਨਾ ਛੱਡੀਏ ਤੇ ਤੂੰ ਕੀ ਲੈਣਾ ਦੇਣਾ।
ਹੂੰ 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 ਜੀ।
ਤੇ ਮੈਂ ਕਿਹਾ ਲੈਣਾ ਦੇਣਾ ਕਿਉਂ ਨਹੀਂ, ਨਿਆਣਿਆਂ ਨੂੰ ਸਮੈਲ ਚੜ੍ਹਦੀ, ਸਾਡੇ ਨਿਆਣੇ ਇੱਥੋਂ ਦੀ ਲੰਘਦੇ ਆ, ਦੇਖੋ ਪਾਣੀ ਤੇ ਨਿਆਣੇ ਲੰਘ ਕੇ ਸਿੱਧਾ ਪੈਰ ਅੰਦਰ ਆਪਣੇ ਅੰਦਰ ਹੀ ਅੰਦਰਾਂ 'ਚ ਜਾਂਦਾ ਆ।
ਹੂੰ ਹੂੰ ਹੂੰ
ਉਹੀ ਪੈਰ ਲੱਗ ਲੱਗ ਸਾਡੇ ਨਿਆਣੇ ਚੜ੍ਹ ਕੇ ਤਾਂ ਬੈੱਡਾਂ ਤੇ ਚੜ੍ਹ ਜਾਂਦੇ ਆ।
ਜੀ
ਤੁਹਾਨੂੰ ਵੀ ਪਤਾ ਹੀ ਆ, ਬਿਮਾਰੀਆਂ ਅੱਜ ਕੱਲ੍ਹ ਤਾਂ ਮਿੰਟ 'ਚ ਹੀ ਲੱਗਦੀਆਂ ਆ।
ਜੀ ਜੀ ਜੀ।
ਤੇ ਆਹ ਮੌਸਮ ਵੀ ਥੋੜ੍ਹਾ ਤੁਹਾਨੂੰ ਪਤਾ ਇੱਦਾਂ ਦਾ ਹੋਇਆ ਆ, ਤੇ ਤਾਂ ਕਰਕੇ ਵੀ ਉਹਨਾਂ ਨੂੰ ਚਾਹੀਦਾ ਆ ਵੀ ਟੈਂਕਰ ਲਿਆਉਣ, ਟੈਂਕਰ ਲਿਆ ਕੇ ਤੇ ਬਾਹਰ ਸੁੱਟਣ ਪਾਣੀ।
ਹੂੰ
ਮੁਹੱਲਿਆਂ 'ਚ ਸੁੱਟਣ ਦਾ ਉਹਨਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਸਫਾਈ ਕਿੰਨੇ ਦਿਨ ਬਾਅਦ ਕਰਦੇ ਹੋ?
ਇਹ ਕਰ ਦਿੰਦੇ ਆ, ਹੁਣ ਹੋ ਗਏ ਦਸ ਦਿਨ ਨਹੀਂ ਲੰਘੇ, ਦਸਾਂ ਦਿਨਾਂ ਬਾਅਦ ਹੁਣ ਫੇਰ ਇਹਨਾਂ ਨੇ ਕਰ ਦਿੱਤੀ ਆ।
ਟੈਂਕਰ ਭਰ ਭਰ ਬਾਰ ਬਾਰ ਇਹ ਕੰਮ ਥੋੜ੍ਹਾ ਚੱਲਣਾ।
ਟੈਂਕਰ ਇੱਥੇ ਟੈਂਕਰ ਚਲਾ ਦਿੰਦੇ ਆ, ਚਲਾ ਕੇ ਪਾਣੀ ਛੱਡ ਦਿੰਦੇ। ਪਹਿਲਾਂ ਸਾਡੇ ਉੱਧਰ ਛ- ਛੱਡ ਦਿੱਤਾ ਸੀਗਾ, ਉਹ ਸਾਹਮਣੇ ਦੇਖੋ ਕਿੰਨਾ ਪਾਣੀ ਆ।
ਜੀ।
ਸਾਡੇ ਇੱਧਰ ਅੰਦਰ ਨੀਚ ਆਉਂਦਾ ਸੀ ਪਾਣੀ। ਅਸੀਂ ਕਿਹਾ ਪ੍ਰਧਾਨ ਨੂੰ, ਕਹਿੰਦਾ ਮੈਂ ਤਾਂ ਸੁੱਟਣਾ, ਤੁਸੀਂ ਕਰ ਲਓ ਜੋ ਕਰਨਾ।
ਹੂੰ।
ਫਿਰ ਹਾਂਜੀ ਹਾਂ, ਉਹ ਕਹਿੰਦੇ ਅਸੀਂ ਕਰਨਾ ਹੀ ਕਰਨਾ।
ਇਹ ਤਾਂ ਫਿਰ ਧੱਕਾਸ਼ਾਹੀ ਹੋਈ ਨਾ ਵੀ ਤੁਸੀਂ ਕੁਝ ਵੀ ਕਰੀ ਜਾਓ ਤੇ ਅਸੀਂ ਤਾਂ ਆਪਣਾ ਕੰਮ ਕਰਨਾ ਜਿਵੇਂ ਕਰਨਾ।
ਕਹਿੰਦੇ ਜਿਹੜਾ ਤੁਹਾਡਾ ਇੱਥੇ ਦਾ ਬਾਵਾ ਹੈਨਰੀ ਆ, ਅ, ਉਹ ਵੀ ਕਹਿੰਦਾ ਨਹੀਂ ਆ ਸਕਦਾ ਟੈਂਕਰ।
ਹੂੰ
ਉਹ ਕਹਿੰਦੇ ਸਾਨੂੰ ਕਹਿੰਦੇ ਇਹ ਸਫਾਈ ਨਹੀਂ ਅਸੀਂ ਕਰਾ ਸਕਦੇ, ਪਿੱਛਿਓਂ ਪਾਣੀ ਬੰਦ ਆ, ਉਹ ਕਹਿੰਦੇ ਨਹੀਂ ਕਢਵਾਉਂਦੇ। ਉਹ ਕਹਿੰਦਾ ਵੀ ਮੈਂ ਕਹਿੰਦਾ ਆ, ਇਹ ਕਰਦੇ ਨਹੀਂ ਪਏ।
ਹੂੰ
ਹੁਣ ਕਾਰਪੋਰੇਸ਼ਨ ਵਾਲਿਆਂ ਨੂੰ ਵੀ ਚਾਹੀਦਾ ਆ ਕਿ ਅਸੀਂ ਪਿੱਛਿਓਂ ਸਫਾਈਆਂ ਕਰੀਏ ਤੇ ਸ- ਪਾਣੀ ਨਾ ਗੰਦਾ ਆਵੇ।
ਜੀ ਜੀ। ਹੂੰ
ਤੇ ਸਾਨੂੰ ਜੇ ਕਹਿੰਦੇ ਆਪਾਂ ਤਾਂ ਸਾਨੂੰ ਐਤਕੀ ਕਹਿੰਦੇ ਸੀ ਟੈਂਕਰ ਅਸੀਂ ਕੱਢਿਆ, ਉਹਨਾਂ ਨੂੰ ਪੈਸੇ ਦੇਣੇ ਦੋ ਪੰਜ ਸੌ ਰੁਪਈਆ।
ਹੂੰ
ਮੈਂ ਤਾਂ ਉਸੇ ਵੇਲੇ ਪੰਜ ਸੌ ਰੁਪਈਆ ਦੇ ਦਿੱਤਾ। ਤਾਂ ਮੈਂ ਜਦੋਂ ਦੂ- ਜਦੋਂ ਦੇਖਿਆ ਆਣ ਕੇ ਤਾਂ ਘੰਟੇ ਕੁ ਬਾਅਦ ਤਾਂ ਮੇਰੇ ਉੱਥੇ ਪਾਣੀ ਪਾਣੀ ਹੋਇਆ ਪਿਆ।
ਹੂੰ
ਮੈਂ ਕਿਹਾ ਮੈਂ ਸਭ ਤੋਂ ਤੋਂ ਪਹਿਲਾਂ ਮੈਂ ਪੈਸੇ ਦਿੱਤੇ, ਤਾਂ ਤੁਸੀਂ ਮੇਰੇ ਪ੍ਰਧਾਨ ਨੂੰ ਸੱਦ ਕੇ ਕਿਹਾ, ਮੈਂ ਕਿਹਾ ਦੇਖੋ ਕਿੱਦਾਂ ਪਾਣੀ ਪਾਣੀ ਕਰਤਾ।
ਹੂੰ
ਕਹਿੰਦਾ ਇਹ ਹੁਣ ਇੱਦਾਂ ਹੀ ਆਉਣਾ, ਪਿੱਛੋਂ ਬੈਕ ਪਾਣੀ ਮਾਰਦਾ ਇੱਦਾਂ ਆ ਉੱਦਾਂ ਆ। ਇਹ ਹੁਣ ਕਾਰਪੋਰੇਸ਼ਨ ਵਾਲਿਆਂ ਨੂੰ ਚਾਹੀਦਾ ਆ, ਕੋਈ ਜਿਹੜਾ ਇੱਥੇ ਦਾ ਜਿੱਤਿਆ ਆ ਕੌਂਸਲਰ ਉਹਨੂੰ ਚਾਹੀਦਾ ਆ।
ਹੂੰ
ਇਹ ਹੁਣ ਇਹਨਾਂ ਨੇ ਧਿਆਨ ਰੱਖਣਾ, ਜੇ ਵੋਟਾਂ ਲੈਣ ਤਾਂ ਦਵਾ ਦਵਾ ਆਉਂਦੇ ਸਾਰੇ ਇਕੱਠੇ ਹੋ ਕੇ ਨਾ, ਫੇਰ ਅਸੀਂ ਵੀ ਜੁੱਤੀਆਂ ਮਾਰ ਜੁੱਤੀਆਂ ਮਾਰ ਕੇ ਭਜਾਇਆ ਕਰੀਏ ਇਹਨਾਂ ਨੂੰ ਵੀ ਸਾਡੀਆਂ ਗਲੀਆਂ 'ਚ ਨਹੀਂ ਵੜਨਾ, ਹੁਣ ਵੜਨ ਨਹੀਂ ਦੇਣਾ ਕਿਸੇ ਨੂੰ।
ਹੂੰ ਉਹ ਉਸ ਟਾਈਮ ਜਿਹੜੇ ਵਾਅਦੇ ਵਾਅਦੇ ਕੀਤੇ। ਹੂੰ ਹੂੰ
ਹਾਂ, ਵੋਟ ਹੀ ਨਹੀਂ ਪਾਉਣੀ ਕਿਸੇ ਨੂੰ ਵੀ।
ਵੋਟਾਂ ਲੈ ਜਾਂਦੇ, ਝੂਠੇ ਲਾਰੇ ਜੇ ਲਾ ਜਾਂਦੇ ਆ।
ਹਾਂ, ਝੂਠੇ ਲਾ ਜਾਂਦੇ ਆ ਲਾਰੇ ਤਾਂ ਬਸ ਕਰਦੇ ਕੱਖ ਨਹੀਂ। ਹੁਣ ਬੈਠਾ ਉਹ ਵੀ ਕਹਿੰਦਾ ਨਹੀਂ ਜੀ ਮਸ਼ੀਨਾਂ ਨਹੀਂ ਵਿਹਲੀਆਂ ਉੱਥੋਂ ਬਾਹਰੋਂ। ਅਸੀਂ ਕਿਹਾ ਪਿੱਛਿਓਂ ਕਰਵਾਓ ਸਾਫ਼ ਤਾਂ ਬੈਕ ਪਾਣੀ ਨਾ ਆਵੇ, ਮੋਹਰਿਓਂ ਕਰਵਾਉਣਗੇ ਤਾਂ ਸੜਕ ਤੋਂ ਸ- ਪਾਣੀ ਉਹ ਹੋਊਗਾ।
ਹੂੰ ਹਾਂਜੀ ਹੂੰ ਜੀ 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 ਜੀ।
ਉਹ ਹੁੰਦਾ ਹੀ ਨਹੀਂ, ਕਰਦੇ ਹੀ ਨਹੀਂ। ਨਾ ਪ੍ਰਧਾਨਾਂ ਦਾ ਕਹਿਣਾ ਮੰਨਦੇ ਆ, ਨਾ ਕਿਸੇ ਹੋਰ ਦਾ ਮੰਨਦੇ ਆ। ਜਿਹੜਾ ਸਾਡੇ ਇੱਥੇ ਦਾ ਪ੍ਰਧਾਨ ਆ ਉਹ ਮਾਰਦਾ ਲੈ ਆਉਂਦਾ ਬੰਦਿਆਂ ਨੂੰ ਲਿਆ ਕੇ ਤੇ ਇੱਥੇ ਪਾਣੀ ਛੱਡ ਜਾਂਦਾ, ਚੱਲ ਮੇਰੇ ਭਾਈ।
ਮਤਲਬ ਇੱਕ ਵਿਖਾਵੇ ਦੀ ਸਫਾਈ ਕਰ ਦਿੰਦੇ ਵੀ ਇੱਕ ਇੱਥੋਂ ਦੀ ਸਫਾਈ ਕਰਤੀ ਤੇ ਬਾਹਰ ਗੰਦ ਪਾਤਾ।
ਹਾਂ, ਨਹੀਂ ਉਹ ਸਫਾਈ ਦਾ ਕੀ ਗੱਲ ਆ, ਬਾਹਰ ਗੰਦ ਪਾ ਜਾਂਦੇ ਉਹ,
ਹੂੰ
ਬਾਹਰ ਘਰਾਂ ਮੂਹਰੇ ਗੰਦ ਪਾ ਜਾਂਦੇ, ਉਹਦਾ ਕੀ ਫਾਇਦਾ?
ਕਿਉਂਕਿ ਉਹਨਾਂ ਦੇ ਘਰਾਂ ਮੂਹਰੇ ਵੀ ਪਾਣੀ ਖੜਾ ਆ, ਪ੍ਰਧਾਨਾਂ ਦੇ ਮੂਹਰੇ ਹੀ ਪਾਣੀ ਵੀ ਉਹਨਾਂ ਦੇ ਵੀ ਮੂਹਰੇ ਖੜਾ ਆ।
ਹੂੰ
ਆਹ ਗਲੀਆਂ ਸਾਰੀਆਂ ਨਾ ਉਹ ਕੀ ਉਹ ਆਉਂਦਾ ਆਣ ਕੇ ਸਾਡੇ ਇੱਥੇ ਪਾਣੀ ਪਾ ਗਿਆ ਬਸ।
ਤੇ ਫਿਰ ਵੀ ਨਹੀਂ ਬੋਲਦੇ।
ਦੋ ਤਿੰਨ ਵਾਰ ਆਇਆ ਪਾ ਗਿਆ, ਮੈਂ ਬੋਲੀ ਆ, ਮੈਂ ਬੋਲ ਬੋਲ ਕੇ ਹਟ ਗਈ ਬਸ।
ਹੂੰ। ਸੁਣਵਾਈ ਨਹੀਂ ਕੋਈ ਕਰਦਾ।
ਕੋਈ ਨਹੀਂ ਕਰਦਾ। ਉਹ ਕਹਿੰਦੇ ਕਰ ਲਓ ਜੋ ਕਰਨਾ, ਅਸੀਂ ਕਰੀਏ। ਕਹਿੰਦੇ ਨਹੀਂ ਅਗਲੇ ਕਾਰਪੋਰੇਸ਼ਨ ਵਾਲੇ ਸਾਡਾ ਕਹਿਣਾ ਮੰਨਦੇ। ਮੂਹਰੇ ਉਹ ਕਹਿੰਦੇ ਸਾਡੇ ਕੋਲ ਜੀ ਟੈਂਕਰ ਨਹੀਂ ਹੈਗੇ, ਸਾਡੇ ਕੋਲ ਜੀ ਫਲਾਨਾ ਨਹੀਂ ਹੈਗਾ। ਤੇ ਕਾਰਪੋਰੇਸ਼ਨ ਵਾਲੇ ਨੂੰ ਚਾਹੀਦਾ ਨਾ, ਚਾਹੀਦਾ ਕਿ ਨਹੀਂ? ਜਿਹੜੇ ਉੱਪਰ ਅਧਿਕਾਰੀ ਉਹਨਾਂ ਨੂੰ ਨਹੀਂ ਚਾਹੀਦਾ? ਇਹ ਤਾਂ ਬਈ ਬੇਨਤੀ ਹੈ ਇਹਨਾਂ ਮੂਹਰੇ ਵੀ ਸਾਡੇ ਘਰਾਂ ਦੇ ਮੂਹਰੇ ਪਾਣੀ ਨਾ ਸੁੱਟਿਆ ਜਾਵੇ। ਇਹ ਜਾ ਕੇ ਟੈਂਕਰ ਲਿਆ ਕੇ ਤਾਂ ਆਪਣੇ ਜਾਵੇ, ਅਸੀਂ ਸਾਰੇ ਜਾਣੇ ਪੈਸੇ ਦੇਵਾਂਗੇ, ਸਾਰੇ ਦਿੰਦੇ ਵੀ ਆ, ਪਰ ਇਹਨਾਂ ਨੂੰ ਕਰਨਾ ਚਾਹੀਦਾ ਹੈ।
ਤੇ ਹਾਲਾਤ ਤੁਹਾਨੂੰ ਇਸ ਜਗ੍ਹਾ ਦੇ ਦਿਖਾਏ ਸੀ ਜਿੱਥੇ ਗਟਰ ਦਾ ਪਾਣੀ ਇੱਦਾਂ ਹੀ ਗਲੀਆਂ ਦੇ ਵਿੱਚ ਛੱਡ ਦਿੱਤਾ ਜਾਂਦਾ, ਲੋਕਾਂ ਦੇ ਘਰਾਂ ਦੇ ਬਾਹਰ ਇੰਨੀ ਗੰਦਗੀ ਛੱਡ ਦਿੱਤੀ ਜਾਂਦੀ ਹੈ। ਆਪਾਂ ਦੋ ਮਿੰਟ ਗਟਰ ਦੇ ਕੋਲ ਲੰਘਣਾ ਹੋਵੇ ਤਾਂ ਸਾਹ ਇੰਨਾ ਔਖਾ ਹੁੰਦਾ। ਇਹਨਾਂ ਲੋਕਾਂ ਬਾਰੇ ਸੋਚੋ ਜਿਨ੍ਹਾਂ ਦੇ ਘਰਾਂ ਦੇ ਬਾਹਰ ਇੰਨਾ ਗੰਦਾ ਪਾਣੀ ਛੱਡ ਦਿੱਤਾ ਛੱਡ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦਾ ਜੀਵਨ ਕਿਵੇਂ ਦਾ ਹੋਏਗਾ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬੰਦਾ ਆਪਣੇ ਘਰ ਜਾਂਦਾ, ਇੱਕ ਸਕੂਨ ਮਿਲਦਾ ਘਰ ਜਾ ਕੇ, ਪਰ ਉੱਥੇ ਵੀ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ। ਦੇਖੋ ਜਿੱਦਾਂ ਬਾਹਰ ਪਾਣੀ ਇੰਨਾ ਗੰਦਾ ਛੱਡਤਾ ਹੈ, ਘਰ ਦੇ ਅੰਦਰ ਸਮੈਲ ਜਾਂਦੀ ਹੈ, ਛੋਟੇ ਛੋਟੇ ਬੱਚੇ ਰਹਿੰਦੇ ਆ, ਕੋਈ ਵੀ ਬਿਮਾਰੀ ਲੱਗ ਸਕਦੀ ਹੈ। ਤੇ ਇਲਾਕੇ ਦੇ ਲੋਕਾਂ ਦੇ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੱਢਿਆ ਜਾਏ ਤਾਂ ਕਿ ਲੋਕਾਂ ਨੂੰ ਵੀ ਰਾਹਤ ਮਿਲੇ। ਇਹ ਜੋ ਗੰਦਾ ਪਾਣੀ ਇੱਥੇ ਛੱਡ ਜਾਂਦੇ ਨੇ, ਗਟਰ ਦੀ ਸਫਾਈ ਕਰਦੇ ਨੇ ਹਫ਼ਤੇ ਬਾਅਦ, ਉਹ ਸਿਰਫ ਨਾਂ ਦੀ ਸਫਾਈ ਜਾਣੀ ਜਾਂਦੀ ਹੈ ਕਿਉਂਕਿ ਸਫਾਈ ਗਟਰ ਦੀ ਸਫਾਈ ਕਰਕੇ ਗਲੀਆਂ ਦੇ ਵਿੱਚ ਗੰਦ ਪਾ ਜਾਂਦੇ, ਉਹ ਲੋਕਾਂ ਲਈ।